ਪਹਿਲੀ ਵਾਰ ਤਾਂ ਜਿੱਤ ਗਏ, ਦੂਸਰੀ ਵਾਰ ਵੀ ਜਿੱਤ ਗਏ, ਜਦੋਂ ਹੁਣ ਅਗਲੀ ਟਾਈਮ ਆਇਆ ਤਾਂ ਉਹ ਪਰਫਾਰਮੈਂਸ ਨਹੀਂ ਕਰ ਪਾਏ। ਕਿਉਂ? ਕਿਉਂਕਿ ਜਨਤਾ ਨੇ ਇਹਨਾਂ ਤੇ ਬਹੁਤ ਉਮੀਦਾਂ ਲਗਾਈਆਂ ਸੀ। ਇਹਨਾਂ ਨੇ ਕਿਹਾ ਸੀ ਅਸੀਂ ਵੀਆਈਪੀ ਕਲਚਰ ਖਤਮ ਕਰ ਦਵਾਂਗੇ।
ਗੱਲ ਕਰੀਏ ਬੀਜੇਪੀ ਦੀ, ਬੀਜੇਪੀ ਨੂੰ ਇੰਨੀ ਉਮੀਦ ਨਹੀਂ ਸੀਗੀ ਵੀ ਉਹ ਦਿੱਲੀ ਦੇ ਵਿੱਚ ਸੰਤਾਲੀ ਅਠਤਾਲੀ ਸੀਟਾਂ ਲੈ ਕੇ ਜਾਣਗੇ ਸੱਤਰ ਦੇ ਵਿੱਚ।
ਬੀਜੇਪੀ ਦਾ ਇੱਕ ਨਾਰਾ ਹੈ, ਦਿੱਲੀ तो अभी झांकी है, ਪੰਜਾਬ ਅਭੀ ਬਾਕੀ ਹੈ। ਉਹਨਾਂ ਦਾ ਇਹ ਤਾਂ ਉਹ ਤਾਂ ਪੂਰੀ ਤਿਆਰੀ ਕਰਕੇ ਐਵੇਂ ਚੱਲ ਰਹੇ ਨੇ ਕਿ ਉਹਨਾਂ ਨੇ ਅਗਲਾ ਟਾਰਗੇਟ ਪੰਜਾਬ ਹੀ ਰੱਖਣਾ। ਇੱਥੇ ਲੋਕ ਕਹਿੰਦੇ ਰਾਤ ਨੂੰ ਚੋਰੀ ਹੋ ਜਾਂਦੀ ਹੈ ਜੀ, ਰਾਤ ਨੂੰ ਰਾਜ ਨਹੀਂ, ਥਾਣਿਆਂ ਵਿੱਚ ਬੰਬ ਫਟ ਜਾਂਦੇ ਨੇ, ਇਹ ਲੋਕ ਕਹਿੰਦੇ ਨੇ, ਇਹ ਖਬਰਾਂ ਵੀ ਆਉਂਦੀਆਂ ਨੇ, ਪਰ ਕਿਤੇ ਨਾ ਕਿਤੇ ਹੁਣ ਪ੍ਰੈਕਟੀਕਲੀ ਭਗਵੰਤ ਮਾਨ ਨੂੰ ਕੁਝ ਕਰਨਾ ਪੈਣਾ ਹੈ। ਪੰਜਾਬ ਦਾ ਐਮਐਲਏ ਦਿੱਲੀ ਜਾ ਕੇ ਇਲੈਕਸ਼ਨ ਲੜਾ ਰਿਹਾ ਸੀ, ਪੰਜਾਬ ਦਾ ਕਾਰਜਕਰਤਾ ਇਹਨਾਂ ਦਾ ਦਿੱਲੀ ਜਾ ਕੇ ਇਲੈਕਸ਼ਨ ਲੜਾ ਰਿਹਾ ਸੀ, ਉਹੀ ਕਾਰਜਕਰਤਾ ਹੁਣ ਇੱਥੇ ਲੜਾਊਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi sanj channel. ਦੋਸਤੋ, ਅਸੀਂ ਗੱਲ ਕਰਾਂਗੇ ਇਲੈਕਸ਼ਨ ਨੂੰ ਲੈ ਕੇ, ਕਿਉਂਕਿ ਪੂਰੇ ਦੇਸ਼ ਦੀ ਜਿਹੜੀ ਨਜ਼ਰ ਸੀਗੀ, ਲੋਕਾਂ ਦੀ ਨਜ਼ਰ ਸੀਗੀ, ਉਹ ਦਿੱਲੀ ਵਿਧਾਨ ਸਭਾ ਚੋਣਾਂ ਤੇ ਸੀਗੀ। ਨਤੀਜੇ ਆ ਗਏ ਨੇ, ਬੀਜੇਪੀ ਸਤਾਈ ਸਾਲ ਬਾਅਦ ਵਾਪਸ ਦਿੱਲੀ ਦੇ ਵਿੱਚ ਆਈ ਹੈ ਤੇ ਆਮ ਆਦਮੀ ਪਾਰਟੀ, ਲੋਕਾਂ ਨੂੰ ਬੜੀ ਉਮੀਦ ਸੀਗੀ ਕਿ ਆਮ ਆਦਮੀ ਪਾਰਟੀ ਇਸ ਵਾਰ ਫਿਰ ਤੀਜੀ ਵਾਰ ਜਿੱਤੇਗੀ, ਪਰ ਲੋਕਾਂ ਨੇ ਕਿਤੇ ਨਾ ਕਿਤੇ ਉਹਨਾਂ ਨੂੰ ਨਕਾਰ ਦਿੱਤਾ, ਜਿਹਦਾ ਅਸਰ ਸਿੱਧੇ ਤੌਰ ਤੇ ਪੰਜਾਬ ਤੇ ਵੀ ਪੈਂਦਾ ਦਿਖਾਈ ਦੇ ਰਿਹਾ। ਅਸੀਂ ਇਸ ਮੁੱਦੇ ਤੇ ਗੱਲ ਕਰਾਂਗੇ, ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਅਰਵਿੰਦਰ ਸਿੰਘ ਜੀ ਸਰਾਨਾ। ਸਰ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਇਸ ਇਲੈਕਸ਼ਨ ਨੂੰ ਕਿਵੇਂ ਦੇਖਦੇ ਹੋ ਤੇ ਇਹਦਾ ਅਸਰ ਸਿੱਧੇ ਤੌਰ ਤੇ ਪੰਜਾਬ ਤੇ ਕਿ ਵੀ ਕਿਵੇਂ ਪਵੇਗਾ?
ਦੇਖੋ ਜੀ, ਸਭ ਤੋਂ ਪਹਿਲਾਂ ਗੱਲ ਮੈਂ ਕਹਾਂ, ਇੱਕ ਆਮ ਆਦਮੀ ਪਾਰਟੀ ਐਵੇਂ ਦੀ ਸੀ ਜੋ ਬਹੁਤ ਘੱਟ ਸਮੇਂ 'ਚ ਬਣੀ ਤੇ ਘੱਟ ਸਮੇਂ 'ਚ ਬਣਨ ਤੋਂ ਬਾਅਦ ਉਹਨਾਂ ਨੇ ਦੋ ਪ੍ਰਦੇਸ਼ਾਂ ਵਿੱਚ ਆਪਣੀ ਸਰਕਾਰ ਬਣਾ ਲਈ, ਇੱਕ ਪੰਜਾਬ 'ਚ ਤੇ ਇੱਕ ਦਿੱਲੀ ਵਿੱਚ। ਤੇ ਇੱਕ ਜ਼ਰੂਰ ਇਹ ਅਹਿਸਾਸ ਨਜ਼ਰ ਆ ਰਿਹਾ ਸੀ ਕਿ ਇੱਕ ਪਾਰਟੀ ਜੋ ਲੋਕਾਂ ਨੇ ਸੋਚਿਆ ਸੀ ਸਾਡੇ ਲਈ ਤੀਸਰਾ ਬਦਲ ਹੈ, ਸਾਡੇ ਲਈ ਇਹ ਕੁਝ ਕਰੂਗੀ, ਪਰ ਜਦੋਂ ਇਹਨਾਂ ਨੇ ਪਰਫਾਰਮੈਂਸ ਕੀਤੀ, ਦਿੱਲੀ ਦੀ ਜਨਤਾ ਨੇ ਦੇਖੀ। ਹਾਲਾਂਕਿ ਇਹ ਵਾਅਦੇ ਤਾਂ ਬਹੁਤ ਵੱਡੇ ਵੱਡੇ ਇਹਨਾਂ ਨੇ ਕੀਤੇ, ਹੋ ਸਕਦਾ ਕੁਝ ਪੂਰੇ ਵੀ ਹੋਏ ਹੋਣ ਤੇ ਕੁਝ ਅਜੇ ਰਹਿੰਦੇ ਵੀ ਨੇ। ਜਿਵੇਂ ਆਪਾਂ ਪੰਜਾਬ ਦੀ ਗੱਲ ਕਰ ਲਈਏ, ਪੰਜਾਬ ਇਹਨਾਂ ਦੀ ਸਰਕਾਰ ਹੈ, ਇਹਨਾਂ ਨੇ ਕਿਹਾ ਸੀ ਮਹਿਲਾਵਾਂ ਦੇ ਖਾਤੇ ਵਿੱਚ ਹਜ਼ਾਰ ਰੁਪਈਆ ਆਊਗਾ, ਪਰ ਉਹ ਆਇਆ ਨਹੀਂ ਹੈ। ਚਲੋ ਹੁਣ ਇਲੈਕਸ਼ਨ ਆਉਣ ਵਾਲੇ ਨੇ, ਸ਼ਾਇਦ ਆ ਵੀ ਜਾਵੇ। ਤੇ ਉਵੇਂ ਦਿੱਲੀ ਵਿੱਚ ਦਿੱਲੀ ਵਿੱਚ ਜਦੋਂ ਇਹਨਾਂ ਨੇ ਪਰਫਾਰਮੈਂਸ ਦੇਖੋ, ਇੱਕ ਜਿੱਤਣਾ ਬੜਾ ਸੌਖਾ ਹੈ, ਜਿੱਤਣ ਤੋਂ ਬਾਅਦ ਦੁਬਾਰਾ ਜਿੱਤਣਾ ਬਹੁਤ ਔਖਾ ਹੈ, ਤੀਬਾਰਾ ਜਿੱਤਣਾ ਉਸ ਤੋਂ ਜ਼ਿਆਦਾ ਔਖਾ ਹੈ ਤੇ ਚੌਥੀ ਵਾਰ ਜਿੱਤਣਾ, ਆਪਣਾ ਫੇਤ ਬਣਾਉਣਾ, ਉਹ ਸਭ ਤੋਂ ਵਾਰ ਔਖਾ ਹੈ। ਪਹਿਲੀ ਵਾਰ ਤਾਂ ਜਿੱਤ ਗਏ, ਦੂਸਰੀ ਵਾਰ ਵੀ ਜਿੱਤ ਗਏ, ਜਦੋਂ ਹੁਣ ਅਗਲੀ ਟਾਈਮ ਆਇਆ ਤਾਂ ਉਹ ਪਰਫਾਰਮੈਂਸ ਨਹੀਂ ਕਰ ਪਾਏ। ਕਿਉਂ? ਕਿਉਂਕਿ ਜਨਤਾ ਨੇ ਇਹਨਾਂ ਤੇ ਬਹੁਤ ਉਮੀਦਾਂ ਲਗਾਈਆਂ ਸੀ। ਇਹਨਾਂ ਨੇ ਕਿਹਾ ਸੀ ਅਸੀਂ ਵੀਆਈਪੀ ਕਲਚਰ ਖਤਮ ਕਰ ਦਵਾਂਗੇ।
ਗੱਲ ਕਰੀਏ ਬੀਜੇਪੀ ਦੀ, ਬੀਜੇਪੀ ਨੂੰ ਇੰਨੀ ਉਮੀਦ ਨਹੀਂ ਸੀਗੀ ਵੀ ਉਹ ਦਿੱਲੀ ਦੇ ਵਿੱਚ ਸੰਤਾਲੀ ਅਠਤਾਲੀ ਸੀਟਾਂ ਲੈ ਕੇ ਜਾਣਗੇ ਸੱਤਰ ਦੇ ਵਿੱਚ। ਕੀ ਲੱਗਦਾ ਕਿ ਉਹਨਾਂ ਦਾ ਜਿਵੇਂ ਹੁਣ ਅਠਤਾਲੀ ਸੰਤਾਲੀ ਸੀਟਾਂ ਲੈ ਕੇ ਗਈਆਂ ਨੇ ਤੇ ਉਮੀਦ ਹੁਣ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਹੈਗੀ ਆ ਉਹਨਾਂ ਦੀ?
ਬਿਲਕੁਲ ਜੀ, ਬੀਜੇਪੀ ਦਾ ਇੱਕ ਨਾਰਾ ਹੈ, ਦਿੱਲੀ ਤੋਂ ਅਭੀ ਝਾਂਕੀ ਹੈ, ਪੰਜਾਬ ਅਭੀ ਬਾਕੀ ਹੈ। ਉਹਨਾਂ ਦਾ ਇਹ ਤਾਂ ਉਹ ਤਾਂ ਪੂਰੀ ਤਿਆਰੀ ਕਰਕੇ ਐਵੇਂ ਚੱਲ ਰਹੇ ਨੇ ਕਿ ਉਹਨਾਂ ਨੇ ਅਗਲਾ ਟਾਰਗੇਟ ਪੰਜਾਬ ਹੀ ਰੱਖਣਾ। ਹਾਲਾਂਕਿ ਕੇਂਦਰ 'ਚ ਚਲੋ ਉਹਨਾਂ ਦੀ ਸਰਕਾਰ ਹੈ, ਜਿਵੇਂ ਕਿ ਮੈਂ ਕਹਿੰਦਾ ਮੈਂ ਰਵਨੀਤ ਬਿੱਟੂ ਚਲੇ ਗਏ, ਕੈਪਟਨ ਚਲਾ ਗਿਆ, ਜਾਖੜ ਚਲਾ ਗਿਆ, ਐਵੇਂ ਦੇ ਬੜੇ ਨਾਮ ਨੇ ਜੋ ਸਾਰੇ ਬੀਜੇਪੀ ਵੱਲ ਜਾ ਰਹੇ ਨੇ। ਹੋ ਸਕਦਾ ਹਜੇ ਆਉਣ ਵਾਲੇ ਟਾਈਮ ਵਿੱਚ ਹੋਰ ਵੀ ਬਹੁਤ ਲੋਕ ਜਾਣ, ਕਿਉਂਕਿ ਉਹਨਾਂ ਨੂੰ ਫਿਊਚਰ ਉੱਤੇ ਦਿਸ ਰਿਹਾ ਹੈ, ਕਿਉਂਕਿ ਅੱਗੇ ਵਾਲੀ ਸਰਕਾਰ ਹੋਇਆ। ਹੁਣ ਆਮ ਆਦਮੀ ਪਾਰਟੀ ਨੂੰ ਆਪਣੀ ਅੱਛੀ ਪਰਫਾਰਮੈਂਸ ਕਰਨ ਲਈ ਪ੍ਰੈਕਟੀਕਲੀ ਕੁਝ ਕਰਨਾ ਪੈਣਾ, ਖਾਸ ਕਰ ਲੁਧਿਆਣੇ ਪੰਜਾਬ ਦੇ ਅੰਦਰ, ਕਿਉਂਕਿ ਕ੍ਰਾਈਮ ਰੇਟ ਇੱਥੇ ਵਧਿਆ ਹੋਇਆ ਹੈ। ਇੱਥੇ ਲੋਕ ਕਹਿੰਦੇ ਰਾਤ ਨੂੰ ਚੋਰੀ ਹੋ ਜਾਂਦੀ ਹੈ ਜੀ, ਰਾਤ ਨੂੰ ਰਾਜ ਨਹੀਂ, ਥਾਣਿਆਂ ਵਿੱਚ ਬੰਬ ਫਟ ਜਾਂਦੇ ਨੇ, ਇਹ ਲੋਕ ਕਹਿੰਦੇ ਨੇ, ਇਹ ਖਬਰਾਂ ਵੀ ਆਉਂਦੀਆਂ ਨੇ। ਪਰ ਕਿਤੇ ਨਾ ਕਿਤੇ ਹੁਣ ਪ੍ਰੈਕਟੀਕਲੀ ਭਗਵੰਤ ਮਾਨ ਨੂੰ ਕੁਝ ਕਰਨਾ ਪੈਣਾ ਹੈ। ਜੇ ਪ੍ਰੈਕਟੀਕਲੀ ਅਗਰ ਨਹੀਂ ਕੀਤਾ ਤੇ ਸ਼ਾਇਦ ਸ਼ਾਇਦ ਆਉਣ ਵਾਲੇ ਟਾਈਮ 'ਚ ਪੰਜਾਬ ਦੀ ਜਨਤਾ ਵੀ ਕੋਈ ਰਿਜ਼ਲਟ ਬਦਲ ਸਕਦੀ ਹੈ।
ਕੀ ਲੱਗਦਾ ਕਿ ਤੇ- ਅ, ਅ, ਜਿਹੜਾ ਹੈਗਾ ਤਿੰਨ ਸਾਲ ਦੇ ਕਰੀਬ ਹੋ ਗਏ ਆ, ਸਮਾਂ ਨਿਕਲ ਗਿਆ, ਟਾਈਮ ਫਿਲਹਾਲ ਡੇਢ ਦੋ ਸਾਲ ਰਹਿ ਗਿਆ ਆਮ ਆਦਮੀ ਪਾਰਟੀ ਸਰਕਾਰ ਨੂੰ ਪੰਜਾਬ ਦੇ ਵਿੱਚ, ਤੇ ਕਿੰਨਾ ਕੁ ਔਖਾ ਹੈਗਾ ਆ ਪੰਜਾਬ ਦੇ ਵਿੱਚ? ਜਿਵੇਂ ਹੁਣ ਆਪਾਂ ਗੱਲ ਕੀਤੀ ਹੈਗੀ ਆ ਵੀ ਕ੍ਰਾਈਮ ਰੇਸ਼ੋ ਵੱਧ ਗਿਆ ਆ, ਬੇਰੋਜ਼ਗਾਰੀ ਦੀ ਗੱਲ ਕਰੀਏ ਆ, ਜਿਵੇਂ ਤੁਸੀਂ ਦੇਖ ਰਹੇ ਹੋ ਕਿ ਹੈ ਚਿੱਟੇ ਦਾ ਆਪਾਂ ਅ, ਜਿਹੜਾ ਹੈਗਾ ਹੈਗਾ ਬੋਲਬਾਲਾ ਬਹੁਤ ਜ਼ਿਆਦਾ ਵੱਧ ਗਿਆ ਆ, ਤੇ ਕੀ ਲੱਗਦਾ ਕਿੰਨਾ ਕੁ ਔਖਾ ਆ ਡੇਢ ਸਾਲ ਦੇ ਵਿੱਚ ਇਸ ਚੀਜ਼ ਨੂੰ ਹੈਗਾ ਵੀ ਕਰਨਾ, ਕਵਰੇਜ ਕਰਨਾ?
ਦੇਖੋ ਜੀ, ਦਿੱਲੀ ਦਾ ਇਲੈਕਸ਼ਨ ਇਹ ਦੱਸਣਾ ਸੀ ਕਿ ਪੰਜਾਬ 'ਚ ਇਹਨਾਂ ਦੀ ਕੀ ਸਥਿਤੀ ਹੈ, ਕਿਉਂਕਿ ਪੂਰਾ ਪੰਜਾਬ ਦਾ ਐਮਐਲਏ ਦਿੱਲੀ ਜਾ ਕੇ ਇਲੈਕਸ਼ਨ ਲੜਾ ਰਿਹਾ ਸੀ, ਪੰਜਾਬ ਦਾ ਕਾਰਜਕਰਤਾ ਇਹਨਾਂ ਦਾ ਦਿੱਲੀ ਜਾ ਕੇ ਇਲੈਕਸ਼ਨ ਲੜਾ ਰਿਹਾ ਸੀ। ਉਹੀ ਕਾਰਜਕਰਤਾ ਹੁਣ ਇੱਥੇ ਲੜਾਊਗਾ, ਉਹੀ ਕਾਰਜਕਰਤਾ ਹੁਣ ਇੱਥੇ ਲੜਾਊਗਾ ਜਦੋਂ ਹੁਣ ਇਲੈਕਸ਼ਨ ਹੋਣੇ ਨੇ। ਤੇ ਇਹਨਾਂ ਨੂੰ ਮਿਹਨਤ ਜ਼ਰੂਰ ਕਰਨੀ ਪੈਣੀ ਹੈ, ਕਿਉਂਕਿ ਹੁਣ ਗੱਲਾਂ ਨਾਲ ਤੇ ਚੁਟਕਲਿਆਂ ਨਾਲ ਨਹੀਂ ਟਾਈਮ ਚੱਲਣਾ। ਹੁਣ ਜਿਹੜੀ ਵੋਟਰ ਹੈ, ਯੂਥ, ਖਾਸ ਕਰ ਯੂਥ, ਚਲੋ ਵੋਟਰਾਂ ਤੇ ਵੀ ਆਰੋਪ ਲੱਗਦਾ ਹੈ ਕਿ ਭੁੱਕੀ ਤੇ ਸ਼ਰਾਬ ਤੇ ਪੈਸੇ ਤੇ ਵਿਕ ਜਾਂਦਾ, ਪਰ ਉਹ ਇੱਕ ਲਿਮਟਿਡ ਵੋਟਰ ਹੈ। ਜਿਹੜਾ ਸਮਝਦਾਰ ਵੋਟਰ ਹੈ, ਜਿਹੜਾ ਯੂਥ ਸਮਝਦਾਰ ਵੋਟਰ ਹੈ, ਉਹਨੂੰ ਕੋਈ ਲਾਲਚ ਦਾ ਮਤਲਬ ਨਹੀਂ ਹੈ। ਉਹਨੂੰ ਆਪਣਾ ਭਵਿੱਖ ਚਾਹੀਦਾ ਹੈ। ਉਹਨੇ ਕੈਨੇਡਾ ਨਹੀਂ ਜਾਣਾ, ਕਿਉਂਕਿ ਕੈਨੇਡਾ ਵਾਲੇ ਤਾਂ ਅਮਰੀਕਾ ਵਾਲੇ ਹੁਣ ਡਿਪੋਰਟ ਕਰ ਕਰ ਭੇਜਣੇ ਨੇ। ਉਹਨੂੰ ਪੰਜਾਬ 'ਚ ਉਹਦਾ ਭਵਿੱਖ ਚਾਹੀਦਾ, ਪੰਜਾਬ 'ਚ ਉਹਨੂੰ ਆਪਣਾ ਫਿਊਚਰ ਚਾਹੀਦਾ, ਤੇ ਗੱਲਾਂ ਨਾਲ ਫਿਊਚਰ ਨਹੀਂ ਆਣਾ। ਪ੍ਰੈਕਟੀਕਲੀ ਪ੍ਰੈਕਟੀਕਲੀ ਜੇ ਕੰਮ ਕਰੋਗੇ ਤੇ ਤੁਹਾਡਾ ਉਹਦਾ ਰਿਜ਼ਲਟ ਜ਼ਰੂਰ ਆਊਗਾ।
ਜਦੋਂ ਤੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀਗੀ, ਉਸ ਤੋਂ ਕੁਝ ਚਿਰ ਬਾਅਦ ਹੀ ਇਹਨਾਂ ਦਾ ਇੱਕ ਵਿਧਾਇਕ ਹੈ ਕੁੰਵਰ ਵਿਜੇ ਪ੍ਰਤਾਪ ਸਿੰਘ, ਅੰਮ੍ਰਿਤਸਰ ਤੋਂ ਜਿਹੜੇ ਵਿਧਾਇਕ ਆ, ਉਹ ਆਪਣੇ ਪਾਰਟੀ ਦੇ ਖਿਲਾਫ ਹੀ ਉਹਨਾਂ ਨੇ ਜਿਹੜਾ ਹੈਗਾ ਬਗਾਵਤ ਦਾ ਮੋਰਚਾ ਖੋਲ੍ਹ ਦਿੱਤਾ ਸੀਗਾ। ਉਹ ਸ਼ਰੇਆਮ ਹੀ ਮੂੰਹ ਤੇ ਕਹਿੰਦੇ ਸੀਗੇ ਵੀ ਆਹ ਗਲਤ ਆ ਕੰਮ ਜੀ ਇਹ, ਜਿਵੇਂ ਤੁਸੀਂ ਹੁਣ ਬੇਅਦਬੀ ਕਾਂਡ ਨੂੰ ਲੈ ਕੇ ਜਿਹੜੀ ਉਹਨਾਂ ਸਿੱਟ ਬਣਾਈ ਸੀ ਜਾਂ ਜੋ ਵੀ ਸੀਗਾ ਰਿਪੋਰਟ ਤਿਆਰ ਕੀਤੀ ਸੀਗੀ, ਉਹ ਖੂੰਜੇ ਲਾਤੀ ਰਿਪੋਰਟ। ਕੀ ਇਹ ਸਭ ਚੀਜ਼ਾਂ ਦਾ ਅਸਰ ਪਊਗਾ?
ਬਿਲਕੁਲ ਜੀ, ਜੋ ਐਕਚੁਅਲੀ ਜਦੋਂ ਇਲੈਕਸ਼ਨ ਹੁੰਦੇ ਨੇ, ਇਲੈਕਸ਼ਨ 'ਚ ਚਾਰੋਂ ਤਰਫੋਂ ਦੇਖਿਆ ਜਾਂਦਾ ਹੈ, ਅੰਦਰ ਪਾਰਟੀ ਦੀ ਕੀ ਸਥਿਤੀ ਹੈ, ਕਿੰਨੇ ਕੁ ਐਮਐਲਏ ਇਹਨਾਂ ਦੇ ਨਾਲ ਨੇ, ਕਿੰਨੇ ਕੁ ਐਮਐਲਏ ਇਹਨਾਂ ਦੀ ਕਾਜ ਕਾਰਗੁਜ਼ਾਰੀ ਨਾਲ ਖੁਸ਼ ਨਹੀਂ ਨੇ। ਚਲੋ ਉਹ ਤਾਂ ਇਹਨਾਂ ਦੀ ਪਰਸਨਲ ਪ੍ਰੋਬਲਮ ਹੈ ਕਿ ਸਾਡੇ ਇਹ ਐਮਐਲਏ ਨਹੀਂ ਖੁਸ਼ ਹੈ, ਇਹ ਐਮਐਲਏ ਐਵੇਂ ਕਹਿ ਰਿਹਾ, ਉਵੇਂ ਕਹਿ ਰਿਹਾ। ਦੂਸਰਾ, ਕੰਮਕਾਜ, ਤੀਸਰਾ ਯੂਥ ਲਈ ਸਹੀ ਦਿਸ਼ਾ ਤੇ ਦਸ਼ਾ, ਚੌਥਾ ਜਿਹੜਾ ਅੱਜ ਮੈਂ ਦੇਖਦਾ, ਮੈਂ ਖੁਦ ਦੇਖਦਾ, ਕਿਉਂਕਿ ਅੱਜ ਜੋ ਅੱਜ ਪੰਜਾਬ ਦਾ ਹਾਲ ਹੈ ਨਾ, ਅਸੀਂ ਬਿਲਕੁਲ ਕਹਿੰਦੇ ਨੇ ਬਾਰਡਰ ਤੇ ਆ, ਸਾਡਾ ਬਿਲਕੁਲ ਬਾਰਡਰ ਵਾਲਾ ਸਟੇਟ ਹੈ, ਤੇ ਇਸ ਸਟੇਟ ਨੂੰ ਇੰਨਾ ਨਸ਼ਾ ਕਿਵੇਂ ਆ ਰਿਹਾ ਹੈ, ਯੂਥ ਨਸ਼ੇ ਕਰਦੇ ਵਿੱਚ ਜਾ ਰਿਹਾ। ਇਹ ਜੋ ਮਰਜ਼ੀ ਕਹਿੰਦੇ ਹੋਣ, ਇਹ ਜੋ ਮਰਜ਼ੀ ਕਹਿੰਦੇ ਹੋਣ, ਪਰ ਪ੍ਰੈਕਟੀਕਲੀ ਹਕੀਕਤ ਕੁਝ ਹੋਰ ਹੈ। ਜੇ ਇਹਨਾਂ ਨੇ ਅਗਲਾ ਇਲੈਕਸ਼ਨ ਜਿੱਤਣਾ ਹੈ ਤੇ ਇਹਨਾਂ ਨੂੰ ਮੰਥਨ, ਇੱਕ ਚਿੰਤਾ, ਇੱਕ ਚਿੰਤਨ ਜ਼ਰੂਰ ਕਰਨਾ ਪੈਣਾ। ਚਿੰਤਨ ਕਰਨ ਤੋਂ ਬਾਅਦ ਮੰਥਨ, ਮੰਥਨ ਕਰਨ ਤੋਂ ਬਾਅਦ ਇਹਨਾਂ ਨੂੰ ਉਸ ਵੋਟਰ ਦਾ ਦਿਲ ਜਿੱਤਣਾ ਪਊਗਾ। ਦਿਲ ਐਦਾਂ ਨਹੀਂ ਜਿੱਤੇ ਜਾਣਾ ਕਿ ਚੁਟਕਲੇ ਸੁਣਾ ਲਏ, ਗੱਲਾਂ ਕਰ ਲਈਆਂ ਵੱਡੀਆਂ ਵੱਡੀਆਂ, ਤਾਂ ਅੱਧਾ ਦਿਲ ਨਹੀਂ ਜਿੱਤਿਆ ਜਾਣਾ। ਪ੍ਰੈਕਟੀਕਲੀ ਕੰਮ ਕਰਕੇ ਦਿਲ ਜਿੱਤਣਾ।
ਗੱਲ ਕਰੀਏ ਲੁਧਿਆਣਾ ਦੇ ਇੱਕ ਆਪਣਾ ਪੱਛਮੀ ਦੇ ਵਿਧਾਇਕ ਸੀਗੇ ਵੀ ਹੈਗੇ ਗੁਰਪ੍ਰੀਤ ਗੋਗੀ, ਉਹਨਾਂ ਦੀ ਮੌਤ ਤੋਂ ਬਾਅਦ ਸੀਟ ਖਾਲੀ ਹੋ ਗਿਆ। ਕੀ ਲੱਗਦਾ ਕਿ ਆਮ ਆਦਮੀ ਪਾਰਟੀ ਜਾਂ ਬੀਜੇਪੀ, ਕੀ ਲੱਗਦਾ ਕਿ ਇੱਥੇ ਆਪਣਾ ਕਿਹੜਾ ਕਿਹੜਾ ਉਮੀਦਵਾਰ ਇੱਥੇ ਉਤਾਰ ਸਕਦੀ ਹੈ ਚੋਣ ਮੈਦਾਨ ਦੇ ਵਿੱਚ?
ਦੇਖੋ ਜੀ, ਆ ਜਿਹੜੀ ਸੀਟ ਹੈ ਨਾ ਵੈਸਟ ਸੀਟ, ਇੱਥੇ ਇੱਕ ਮੰਤਰੀ ਲੜੇ ਸੀ ਕਾਂਗਰਸ ਦੇ, ਉਹ ਇੱਥੇ ਤੱਕ ਵੀ ਸੋਚ ਲਓ ਉਹ ਮੁੱਖ ਮੰਤਰੀ ਦੇ ਹਿੰਦੂ ਚਿਹਰੇ 'ਚ ਦਾਅਵੇਦਾਰ ਸੀ। ਲੜਨਾ ਤਾਂ ਉਹਨਾਂ ਨੇ ਹੀ ਹੈ ਜੇ ਅਗਰ ਉਹਨਾਂ ਨੂੰ ਟਿਕਟ ਮਿਲੀ। ਇੱਥੇ ਦੀ ਸੀਟ ਹੁਣ ਦਿੱਲੀ ਦੇ ਰਿਜ਼ਲਟ ਤੋਂ ਬਾਅਦ ਫਸ ਚੁੱਕੀ ਹੈ। ਹਾਲਾਂਕਿ ਗੱਲ ਵੱਖਰੀ ਹੈ ਕਿ ਇੱਥੇ ਬੀਜੇਪੀ ਵੀ ਬਹੁਤ ਅੱਛਾ ਫਾਈਟ ਕੀਤਾ ਸੀ। ਤੇ ਇੱਥੇ ਇੱਕ ਗੱਲ ਹੈ, ਇੱਥੇ ਇੱਕ ਆਹੀ ਸੀਟ ਤੇ ਤ੍ਰਿਕੋਣੀ ਲੜਾਈ ਹੋਊਗੀ। ਬੀਜੇਪੀ ਬਹੁਤ ਵਧੀਆ ਲੜੂਗੀ, ਦੂਸਰੀ ਗੱਲ ਹੈ ਆਪ ਵੀ ਲੜੂਗੀ, ਤੀਸਰੀ ਗੱਲ ਹੈ ਕਾਂਗਰਸੀ, ਕਿਉਂਕਿ ਕਾਂਗਰਸੀ ਤਾਂ ਮੰਤਰੀ ਲੜੂਗਾ, ਕੈਬਨਿਟ ਮਿਨਿਸਟਰ ਉਹ ਲੜੂਗਾ ਜੇ ਉਹਨੂੰ ਟਿਕਟ ਮਿਲੀ। ਤੇ ਬੀਜੇਪੀ ਆਲਰੇਡੀ ਇੱਥੇ ਰਨਰ ਰਹੀ ਹੈ, ਪਿਛਲੀ ਵਾਰ ਰਨਰ ਰਹੀ ਹੈ। ਬੀਜੇਪੀ ਤਾਂ ਵੈਸੇ ਹੀ ਉਤਸ਼ਾਹ ਵਧੀਆ ਹੋਇਆ ਸੀ, ਦਿੱਲੀ ਜਿੱਤੀ ਹੈ। ਤੇ ਇੱਥੇ ਦੀ ਸੀਟ ਤਾਂ ਕਾਂਟੇ ਦੀ ਟੱਕਰ ਹੋਊਗੀ। ਇਹ ਕਹਿਣਾ ਕਿ ਹੋ ਸਕਦਾ ਸੰਪਤੀ ਵੋਟ ਜੇ ਅਗਰ ਗੋਗੀ ਜੀ ਦੀ ਧਰਮ ਪਤਨੀ ਨੂੰ ਸੀਟ ਮਿਲਦੀ ਹੈ, ਸੰਪਤੀ ਵੋਟ ਮਿਲ ਸਕਦੀ ਹੈ, ਲੇਕਿਨ ਨਹੀਂ, ਟੱਕਰ ਬਿਲਕੁਲ ਕਾਂਟੇ ਦੀ ਹੋਊਗੀ ਇੱਥੇ।
ਲੋਕ ਤੇ ਇੱਥੋਂ ਤੱਕ ਕਹਿ ਰਹੇ ਆ ਕਿ ਅਗਰ ਇਸ ਸੀਟ ਦੇ ਵਿੱਚ ਕੋਈ ਨਿਚੋੜ ਨਿਕਲ ਆਮ ਆਦਮੀ ਪਾਰਟੀ ਦੇ ਹੱਕ 'ਤੇ ਜਾਂਦੀ ਆ ਜਾਂ ਕਿਤੇ ਹੋਰ ਜਾਂਦੀ ਆ, ਵੀ ਸਾਹ ਪਤਾ ਲੱਗ ਜੂਗਾ ਵੀ ਆਉਣ ਵਾਲੇ ਵੋਟਾਂ ਦੇ ਵਿੱਚ ਆਮ ਆਦਮੀ ਪਾਰਟੀ ਪੰਜਾਬ 'ਚ ਹੋਰ ਕਿੰਨੀਆਂ ਸੀਟਾਂ ਲੈ ਕੇ ਜਾਵੇਗੀ।
ਬਿਲਕੁਲ ਜੀ, ਇਹ ਗੱਲ ਬਿਲਕੁਲ ਠੀਕ ਹੈ। ਇਹ ਜਦੋਂ ਇਲੈਕਸ਼ਨ ਹੋਊਗਾ, ਇਸ ਇਲੈਕਸ਼ਨ ਦਾ ਕਿਤੇ ਨਾ ਕਿਤੇ ਆਉਣ ਵਾਲੇ ਇਲੈਕਸ਼ਨ 'ਚ ਅਸਰ ਹੋਊਗਾ, ਕਿਉਂਕਿ ਆ ਪਿਛਲੇ ਬਾਈ ਇਲੈਕਸ਼ਨ ਹੋਏ ਨੇ, ਬਾਈ ਇਲੈਕਸ਼ਨ 'ਚ ਆਮ ਨੇ ਜਿੱਤੀ ਹੈ, ਇੱਕ ਹਾਰੀ ਸੀ ਆ ਜਿਹੜਾ ਪਿਛਲਾ ਬਾਈ ਇਲੈਕਸ਼ਨ ਹੋਇਆ। ਦੇਖੋ, ਇਸ ਇਲੈਕਸ਼ਨ ਨਾਲ ਇਹ ਡਿਸਾਈਡ ਹੋਊਗਾ ਕਿ ਆਉਣ ਵਾਲੇ ਇਲੈਕਸ਼ਨ 'ਚ ਕੀ ਅਸਰ ਪੈਂਦਾ। ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ, ਹਾਲਾਂਕਿ ਹੁਣ ਆਪਣੇ ਪ੍ਰਧਾਨ ਮੰਤਰੀ ਬਾਹਰ ਚਲੇ ਗਏ ਨੇ, ਹਜੇ ਇਹ ਡਿਸਾਈਡ ਨਹੀਂ ਹੋਣਾ ਕਿ ਦਿੱਲੀ ਦਾ ਮੁੱਖ ਮੰਤਰੀ ਕੌਣ ਹੈ, ਉਹ ਬਾਹਰਲੇ ਦੌਰੇ 'ਚ ਚਲੇ ਗਏ ਨੇ। ਜਦੋਂ ਉੱਥੇ ਆਣਗੇ, ਮੈਨੂੰ ਕਿਤੇ ਨਾ ਕਿਤੇ ਲੱਗਦਾ ਕਿ ਦਿੱਲੀ ਦਾ ਮੁੱਖ ਮੰਤਰੀ ਕੋਈ ਸਿੱਖ ਚਿਹਰਾ ਨਾ ਹੋ ਜਾਵੇ, ਕਿਉਂਕਿ ਇਹਦੀ ਇੱਕ ਵਜ੍ਹਾ ਹੈ।
ਇੱਕ ਕਿਸ- ਕਿਸਾਨ ਅੰਦੋਲਨ ਦਿੱਲੀ ਵਿੱਚ, ਉਹ ਪੰਜਾਬ 'ਚ ਚੱਲ ਰਿਹਾ। ਸਿੱਖਾਂ ਨੂੰ ਪ੍ਰਮੋਟ ਕਰਨ ਲਈ ਨਰਿੰਦਰ ਮੋਦੀ ਕਿਤੇ ਦਿੱਲੀ 'ਚ ਮੁੱਖ ਮੰਤਰੀ ਸਰਦਾਰ ਨਾ ਬਣਾ ਦੇਵੇ, ਕੋਈ ਸਿੱਖ ਚਿਹਰਾ ਨਾ ਬਣਾ ਦੇ, ਕਿਉਂਕਿ ਅਗਲਾ ਇਲੈਕਸ਼ਨ, ਅਗਲਾ ਟਾਰਗੇਟ ਉਹਦਾ ਪੰਜਾਬ ਹੈ। ਉਹਨੇ ਪੰਜਾਬ ਨੂੰ ਟਾਰਗੇਟ ਕਰਦੇ ਹੋਏ ਕਿ ਦੇਖੋ, ਅਸੀਂ ਸਿੱਖ ਬਣਾਤਾ, ਅਸੀਂ ਸਾਡੇ ਲਈ ਸਿੱਖਾਂ ਲਈ ਇੰਨੀ ਮਤਲਬ ਰਿਸਪੈਕਟ ਹੈ। ਚਲੋ ਜੇ ਅਗਰ ਡਿਜ਼ਰਵ ਕਰਦਾ ਹੈ, ਕਾਬਿਲ ਹੈ, ਤਾਂ ਉਹ ਬਣ ਵੀ ਸਕਦਾ ਹੈ, ਪਰ ਮੇਰਾ ਦਿਲ ਕਹਿੰਦਾ ਕਿ ਕਿਤੇ ਨਾ ਕਿਤੇ ਇਹ ਬੀਜੇਪੀ ਇੱਕ ਕਹਿੰਦੇ ਰਾਜਨੀਤੀ 'ਚ ਗੋਟ ਖੇਲਣੀ, ਗੋਟ ਨਾ ਖੇਡੀ ਜਾਵੇ।
ਗੱਲ ਕਰੀਏ ਬੀਜੇਪੀ, ਪਹਿਲਾਂ ਵੀ ਇਹਨਾਂ ਦਾ ਅ, ਸੀਗਾ ਹੈਗਾ ਗੱਠਜੋੜ ਸੀਗਾ ਅਕਾਲੀ ਦਲ ਦੇ ਨਾਲ, ਇੱਕ ਤਰ੍ਹਾਂ ਦਾ ਸਰਕਾਰ ਅ, ਜੇ ਆਪਾਂ ਦੇਖੀ ਜਾਵੇ ਤਾਂ ਉਹ ਮ- ਮਤਲਬ ਜਿਹੜਾ ਹੈਗਾ ਬੀਜੇਪੀ ਦੀ ਸੀਗੀ, ਕਿਉਂਕਿ ਡਬਲ ਇੰਜਨ ਸਰਕਾਰ ਸੀਗੀ ਅਕਾਲੀ ਦਲ ਤੇ ਬੀਜੇਪੀ ਦੀ, ਹਨਾ? ਤੇ ਚਲੋ ਹੁਣ ਆਪਾਂ ਹੈਗਾ ਗੱਲ ਕਰ ਲਈਏ ਅਰਵਿੰਦਰ ਕੇਜਰੀਵਾਲ। ਲੋਕ ਤਾਂ ਇਹ ਵੀ ਕਹਿ ਰਹੇ ਆ ਕਿ ਜਿਹੜਾ ਹੈਗਾ ਮੁੱਖ ਮੰਤਰੀ ਨੂੰ ਕਹਿੰਦੇ ਜਿਹੜਾ ਸੀਐਮ ਸਾਹਿਬ ਜਿਹੜੇ ਸਾਡੇ ਹੈਗੇ ਆ ਮਾਨ ਸਾਹਿਬ, ਵੀ ਉਹਨਾਂ ਦੀ ਜਗ੍ਹਾ ਤੇ ਹੁਣ ਕੇਜਰੀਵਾਲ ਸਾਹਿਬ ਆ ਰਹੇ ਆ। ਕੀ ਲੱਗਦਾ ਤੁਹਾਨੂੰ ਵੀ ਇਹ ਹਕੀਕਤ?
ਦੇਖੋ, ਇਹ ਇੱਕ ਗੱਲ ਤਾਂ ਚੱਲ ਰਹੀ ਹੈ, ਆਮ ਚਰਚਾ ਬਣੀ ਹੋਈ ਹੈ, ਪਰ ਹਕੀਕਤ ਤਾਂ ਜਦੋਂ ਇਲੈਕਸ਼ਨ ਆਣਗੇ ਤਾਂ ਹੀ ਪਤਾ ਲੱਗੂਗਾ। ਹੋ ਸਕਦਾ ਇਸ ਇਲੈਕਸ਼ਨ ਵੀ ਪਤਾ ਲੱਗ ਜਾਵੇ, ਜੇ ਅਗਰ ਇੰਟਰਸਟਿਡ ਹੋਣਗੇ ਤਾਂ ਇਸ ਇਲੈਕਸ਼ਨ 'ਚ ਵੀ ਪਤਾ ਲੱਗੇ, ਲੇਕਿਨ ਪੂਰੀ ਤਰ੍ਹਾਂ ਉਦੋਂ ਹੀ ਪਤਾ ਲੱਗੂਗਾ ਜਦੋਂ ਇੱਥੇ ਇਲੈਕਸ਼ਨ ਆਣਗੇ ਕਿ ਕੇਜਰੀਵਾਲ ਆ ਰਹੇ ਨੇ ਕਿ ਨਹੀਂ ਆ ਰਹੇ ਨੇ।
ਸੋ ਬਿਲਕੁਲ ਜੀ, ਅਸੀਂ ਜਿਵੇਂ ਜਿਹੜੀ ਹੈਗੀ ਵਿਚਾਰ ਚਰਚਾ ਕੀਤੀ ਹੈ। ਸੋ ਦੋਸਤੋ, ਤੁਹਾਨੂੰ ਇਹ ਵਿਚਾਰ ਚਰਚਾ ਕਿਵੇਂ ਦੀ ਲੱਗੀ, ਸਾਨੂੰ ਕਮੈਂਟ ਬਾਕਸ ਵਿੱਚ ਆਪਣੇ ਜਿਹੜੇ ਵਿਚਾਰ ਆ ਉਹ ਜ਼ਰੂਰ ਸਾਂਝੇ ਕਰਿਓ, ਤਾਂ ਕਿ ਜਿਹੜੇ ਤੁਹਾਡੇ ਵਿਚਾਰ ਆ ਅਸੀਂ ਅਗਲੇ ਹੈਗੇ ਵਿਚਾਰ ਚਰਚਾ ਵਿੱਚ ਉਹ ਵਿਚਾਰ ਲੈ ਕੇ ਆਈਏ। ਸੋ ਦੋਸਤੋ, ਤੁਸੀਂ ਬਣੇ ਰਹੋ Punjabi sanj channel ਦੇ ਨਾਲ, ਅਗਲੀ ਵਿਚਾਰ ਚਰਚਾ ਦੇ ਵਿੱਚ ਜਲਦ ਹੀ ਹਾਜ਼ਰ ਹੋਵਾਂਗੇ। ਮੈਂ ਹਰਮੇਲ ਸਿੰਘ।